ਦੇਖੋ, ਮੰਦਿਰ ਬਣਾਉਣਾ ਬਹੁਤ ਅੱਛੀ ਚੀਜ਼ ਹੈ, ਪਰ ਕਿਸੇ ਦੀ ਮਸਜਿਦ ਤੋੜ ਕੇ, ਭੰਨ ਕੇ ਉਹਦੇ ਤੇ ਮੰਦਿਰ ਬਣਾਉਣਾ ਮੈਂ ਸਮਝਦਾ ਕਿ ਬਹੁਤ ਨਜਾਇਜ਼ ਗੱਲ ਹੈ। ਜਿਵੇਂ ਦਰਬਾਰ ਸਾਹਿਬ ਦੇ ਉੱਤੇ ਇੰਦਰਾ ਗਾਂਧੀ ਨੇ ਫੌਜ ਦੇ ਨਾਲ 1984 ਦੇ ਵਿੱਚ ਹਮਲੇ ਕੀਤੇ ਸੀਗੇ, ਇਸੇ ਤਰ੍ਹਾਂ 1992 ਦੇ ਵਿੱਚ ਮੋਦੀ ਸਾਹਿਬ, ਜੋਸ਼ੀ ਸਾਹਿਬ ਤੇ ਬੀਜੇਪੀ ਤੇ ਆਰਐਸਐਸ ਦੇ ਜਿਹੜੇ ਬੰਦੇ ਸੀਗੇ, ਉਹਨਾਂ ਨੇ ਜਾ ਕੇ ਹਮਲਾ ਕੀਤਾ ਬਾਬਰੀ ਮਸਜਿਦ ਦੇ ਉੱਤੇ। ਤੇ ਉਸ ਵਕਤ ਸੈਂਟਰ ਦੇ ਵਿੱਚ ਸਰਕਾਰ ਕਾਂਗਰਸ ਪਾਰਟੀ ਦੀ ਸੀ, ਉਦੋਂ ਪ੍ਰਾਈਮ ਮਿਨਿਸਟਰ ਨਰਸਿਮਹਾ ਰਾਓ ਸੀਗੇ। ਤੇ ਉਹਨਾਂ ਦੇ ਕੋਲੇ ਜਦੋਂ ਗੱਲ ਪਹੁੰਚੀ ਤੇ ਉਹਨਾਂ ਦੇ ਜਿਹੜੇ ਅੱਗੇ ਪਹਿਰੇਦਾਰ ਸੀ, ਉਹਨਾਂ ਨੇ ਕਿਹਾ ਕਿ ਨਰਸਿਮਹਾ ਰਾਓ ਅਜੇ ਸੁੱਤੇ ਪਏ ਹੈ। ਕਿ ਇਹ ਬਹੁਤ ਸ਼ਰਮ ਦੀ ਗੱਲ ਹੈ ਕਿ ਕਿਸੇ ਇਸਲਾਮਿਕ ਜਾਂ ਹੋਰ ਕਿਸੇ ਮਜ਼ਹਬ ਦਾ ਕੋਈ ਵੀ ਮੱਠ, ਮਸਜਿਦ, ਗੁਰਦੁਆਰਾ ਢਾਹ ਦੇਣਾ ਤੇ ਉਹਦੇ ਉੱਤੇ ਫੇਰ ਮੰਦਰ ਬਣਾ ਦੇਣਾ। ਜਿੰਨੇ ਵੀ ਇਸਲਾਮਿਕ ਮੁਲਕ ਹੈਗੇ ਹੈ, ਉਹਨਾਂ ਨੇ ਅਜੇ ਤੱਕ ਪ੍ਰੋਟੈਸਟ ਨਹੀਂ ਕੀਤਾ, ਜਿਹੜਾ ਕਿ ਮੈਂ ਸਮਝਦਾ ਕਿ ਇਹ ਵੀ ਸਾਰੇ ਇਸਲਾਮਿਕ ਮੁਲਕਾਂ ਦੀ ਬਹੁਤ ਭਾਰੀ ਅਣਗਹਿਲੀ ਹੈ ਤੇ ਮੋਦੀ ਸਾਹਿਬ ਨੂੰ ਅਜੇ ਵੀ ਪਿੱਛੇ ਹਟ ਜਾਣਾ ਚਾਹੀਦਾ, ਕਿਉਂ ਕਰਕੇ ਜਿਹੜੀ ਸਾਡਾ ਸੰਵਿਧਾਨ ਹੈ ਉਹ ਧਰਮ ਨਿਰਪੱਖ ਹੈ, ਸੈਕੂਲਰ ਹੈ ਤੇ ਪ੍ਰਾਈਮ ਮਿਨਿਸਟਰ ਕਿਸੇ ਵੀ ਮੰਦਿਰ ਦਾ ਉਦਘਾਟਨ ਜਾਂ ਗੁਰਦੁਆਰੇ ਦਾ ਨਹੀਂ ਕਰ ਸਕਦਾ ਹੈਗਾ। ਇਹ ਕਨਸਟੀਟਿਊਸ਼ਨ ਆਫ ਇੰਡੀਆ ਹੈਗੀ ਹੈ।
ਮਾਨ ਸਾਹਿਬ, ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਗੱਠਜੋੜ ਹੋਇਆ ਜੀ ਉੱਥੇ ਚੰਡੀਗੜ੍ਹ ਦੇ ਵਿੱਚ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋਗੇ? ਇੱਕ ਆਪੋਜੀਸ਼ਨ ਹੀ ਖਤਮ ਕਰ ਦਿੱਤੀ ਗਈ ਹੈ Punjab ਦੇ ਵਿੱਚ।
Punjab 'ਚ ਸਰ ਕਿਸ ਤਰ੍ਹਾਂ ਲੱਗਦਾ ਹੈਗਾ? ਤੁਸੀਂ ਤਾਂ ਆਵਾਜ਼ ਉਠਾਉਂਦੇ ਰਹਿੰਦੇ ਹੋ।
ਉਹ ਤਾਂ ਟੁੱਟਿਆ ਫੁੱਟਿਆ ਉਹ ਤਾਂ ਪਿਆ ਹੈਗਾ, ਕੋਈ ਇਹ ਅੱਗੇ ਤਾਂ ਚੱਲਦੀ ਨਹੀਂ ਹੈ ਨਾ।
ਜੀ।
ਜਿਵੇਂ ਇਹ ਕੇਸ ਅੱਗੇ ਨਹੀਂ ਚੱਲ ਰਿਹਾ, ਉਹ ਵੀ ਨਹੀਂ ਅੱਗੇ ਚੱਲ ਰਿਹਾ। ਮੇਰਾ ਮਤਲਬ ਹੈ ਕਿ ਠੰਡੇ ਬਸਤੇ ਦੇ ਵਿੱਚ ਹੈਗਾ, ਪਤਾ ਨਹੀਂ ਹੋਊਗਾ ਕਿ ਨਹੀਂ ਹੋਊਗਾ।
ਜੀ।
2024 ਲੋਕ ਸਭਾ ਇਲੈਕਸ਼ਨਾਂ ਨੂੰ ਲੈ ਕੇ ਕਿਵੇਂ ਪਾਰਟੀ ਦੀ ਤਿਆਰੀ ਹੈ, ਕਿਸ ਤਰ੍ਹਾਂ ਲੜੋਗੇ ਇਲੈਕਸ਼ਨ?
ਅਸੀਂ ਬੜੀ ਸੋਹਣੀ ਤਰ੍ਹਾਂ ਲੜਾਂਗੇ ਜੀ, ਬਹੁਤ ਕੰਮ ਕਰ ਰਹੇ ਹਾਂ ਤੇ ਅਸੀਂ ਜਿੱਤਾਂਗੇ ਵੀ ਤੇ ਕੰਮ ਵੀ ਬਹੁਤ ਅੱਛਾ ਕਰ ਰਹੇ ਹਾਂ।
ਪੰਥਕ ਮੁੱਦਿਆਂ ਦੇ ਵਿੱਚ ਜਿਵੇਂ ਸਿੱਖ ਜਿਹੜੇ ਸਿੱਖ ਬੰਦੀ ਰਿਹਾਈਆਂ ਨੂੰ ਲੈ ਕੇ, ਸਿੱਖ ਕੈਦੀ ਜਿਹੜੇ ਹੈਗੇ ਆ, ਉਹਨਾਂ ਨੂੰ ਲੈ ਕੇ ਸਰਕਾਰ ਵੱਲੋਂ ਕੁਝ ਨਹੀਂ ਕੀਤਾ ਜਾ ਰਿਹਾ, ਕਿਸ ਤਰ੍ਹਾਂ ਦੇਖਦੇ ਹੋ ਜੀ?
ਮਾਨ ਸਾਹਿਬ, ਇਸ ਮੋਰਚੇ ਦੀ ਗੱਲ ਕਰੀਏ,
ਕੱਲ ਨੂੰ ਵੀ ਇੱਕ ਪ੍ਰੋਟੈਸਟ ਕਰ ਰਹੀਆਂ ਨੇ।
ਹਾਂ ਜੀ ਸੀਗੀ, ਪਰ ਇਹ ਸਰਕਾਰ ਬਹੁਤ ਮਤਸਬੀ ਹੈਗੀ ਹੈ। ਇਸ ਨੇ 15 ਅਗਸਤ ਜਿੱਦਣ ਆਜ਼ਾਦੀ ਦਾ ਦਿਵਸ ਮਨਾਇਆ ਜਾਂਦਾ ਹੈ, ਉਸ ਦਿਨ ਬੀਬੀ ਬਾਨੋ ਦੇ ਕਾਤਲ ਤੇ ਜਿਨ੍ਹਾਂ ਨੇ ਉਹਦੇ ਤੇ ਜਬਰ ਜਨਾਹ ਕੀਤਾ ਸੀ, ਉਹ ਸਾਰੇ ਛੱਡਤੇ ਸੀਗੇ। ਤੇ ਜਿਹੜਾ ਸੁਪਰੀਮ ਕੋਰਟ ਨੇ ਹੁਣ ਫੈਸਲਾ ਕੀਤਾ ਹੈ ਕਿ ਇਹ ਬੰਦੀ ਵਾਪਸ ਜੇਲ੍ਹ ਦੇ ਵਿੱਚ ਜਾਣਗੇ, ਇਹਦੇ ਵਿੱਚ ਸਾਡੇ ਵਿੱਚ ਥੋੜ੍ਹੀ ਜਿਹੀ ਰੂਹ ਆਈ ਹੈ ਕਿ ਵਾਕਈ ਇਹ ਸੁਪਰੀਮ ਕੋਰਟ ਇਨਸਾਫ ਕਰ ਰਹੀ ਹੈ। ਪਰ ਉਹ ਦੋਸ਼ੀਆਂ ਨੇ ਕਿਹਾ ਕਿ ਅਸੀਂ ਸੁਪਰੀਮ ਕੋਰਟ ਤੋਂ ਹੋਰ ਦਿਨ ਮੰਗਦੇ ਹਾਂ ਕਿ ਸਾਨੂੰ ਦਿੱਤੇ ਜਾਣ, ਜਿਹੜਾ ਕਿ ਅਸੀਂ ਥੋੜ੍ਹੇ ਚਿਰ ਬਾਅਦ ਜੇਲ੍ਹ ਦੇ ਵਿੱਚ ਜਾਈਏ। ਇਹੋ ਜਿਹਾ ਬਕਵਾਸ ਕਰਨਾ ਸੁਪਰੀਮ ਕੋਰਟ ਨੂੰ ਬਿਲਕੁਲ ਨਹੀਂ ਚਾਹੀਦਾ ਕਿ ਇਹਨਾਂ ਨੂੰ ਕੋਈ ਵੀ ਰਾਹਤ ਦਿੱਤੀ ਜਾਵੇ ਤੇ ਇਹਨਾਂ ਨੂੰ ਫੌਰਨ ਜੇਲ੍ਹ ਦੇ ਵਿੱਚ ਦੇ ਕੇ ਤੇ ਕਸ਼ਮੀਰ ਦੇ ਜੇਲ੍ਹ ਦੇ ਵਿੱਚ ਜਾਂ ਲਦਾਖ ਦੇ ਜੇਲ੍ਹ ਦੇ ਵਿੱਚ ਇਹੋ ਜਿਹੇ ਦੋਸ਼ੀਆਂ ਨੂੰ ਭੇਜਣਾ ਚਾਹੀਦਾ।
ਮਾਨ ਸਾਹਿਬ, ਇੱਕ ਮੀਡੀਏਟਰ ਦੇ ਤੌਰ ਤੇ ਤੁਹਾਨੂੰ ਨਹੀਂ ਲੱਗਦਾ ਹੈਗਾ ਕਿਸੇ ਨਾ ਕਿਸੇ ਨੂੰ ਅੱਗੇ ਆਉਣਾ ਚਾਹੀਦਾ? ਜਿਵੇਂ ਇਨਸਾਫ ਮੋਰਚਾ ਲੱਗਿਆ ਹੈ ਜੀ ਇਹ ਬੇਟੀ ਨੂੰ ਲੈ ਕੇ, ਤੇ ਯੂਨੀਵਰਸਿਟੀ ਦੇ ਵੱਲੋਂ ਸ਼ਾਇਦ ਕਿਤੇ ਨਾ ਕਿਤੇ ਕਮਿਊਨੀਕੇਸ਼ਨ ਗੈਪ ਸੋਚਦੇ ਹੋਗੇ ਕਿ ਵਿਦਿਆਰਥੀਆਂ ਤੇ ਯੂਨੀਵਰਸਿਟੀ ਦੇ ਵਿੱਚ ਕਮਿਊਨੀਕੇਸ਼ਨ ਗੈਪ ਆ, ਤੁਸੀਂ ਇੱਕ ਮੀਡੀਏਟਰ ਦੀ ਭੂਮਿਕਾ ਨਿਭਾਓ ਕਿ ਇਹ ਮਸਲੇ ਦੇ ਵਿੱਚ।
ਨਹੀਂ, ਮੇਰਾ ਅਜੇ ਤੱਕ ਸਟੇਚਰ ਇਹੋ ਜਿਹਾ ਨਹੀਂ ਹੈ ਕਿ ਮੈਂ ਮੀਡੀਏਟਰ ਬਣ ਕੇ ਇਹ ਗੱਲ ਕਰਾਂ।
ਸਰ, ਗਵਰਨਰ ਸਾਹਿਬ ਤਾਂ ਗੱਲ ਕਰ ਸਕਦੇ ਜੀ, ਕਿਉਂਕਿ ਵੀਸੀ ਸਾਹਿਬ ਤਾਂ ਗੱਲ ਹੀ ਨਹੀਂ ਸੁਣ ਰਹੇ ਵਿਦਿਆਰਥੀਆਂ ਦੀ।
ਫਿਰ ਉਹਨਾਂ ਕੋਲੇ ਤਾਂ ਮੈਂ ਗੱਲ ਪਹੁੰਚਾਊਂਗਾ।
ਜੀ, ਰਾਜਪਾਲ ਕੋਲ।
ਹਾਂ, ਉਹ ਤਾਂ ਮੈਂ ਕਰ ਸਕਦਾ। ਹਾਂਜੀ।